ਪੰਜਾਬ ਅਤੇ ਹਰਿਆਣਾ ਲੰਮੇ ਸਮੇਂ ਤੋਂ ਇੱਕੋ ਭਾਸ਼ਾਈ ਸੱਭਿਆਚਾਰਕ ਖੇਤਰ ਰਹੇ ਹਨ। ਜਦੋਂ 1 ਨਵੰਬਰ 1966 ਨੂੰ ਇਹਨਾਂ ਦੀ ਸੂਬੇ ਦੇ ਤੌਰ ਤੇ ਵੰਡ ਕੀਤੀ ਗਈ ਤਾਂ ਦੋਵੇਂ ਵੱਖੋ ਵੱਖਰੇ ਭਾਸ਼ਾਈ ਖੇਤਰ ਬਣ ਗਏ। ਲੋਕ ਨਾਟ, ਲੋਕ ਤਮਾਸ਼ੇ, ਲੋਕ ਸਾਜ਼, ਲੋਕ ਖੇਡਾਂ, ਲੋਕ ਗੀਤ ਅਤੇ ਮੇਲੇ ਅਤੇ ਤਿਉਹਾਰ ਆਦਿ ਇਕੱਤਰ ਕੀਤੇ ਗਏ ਅਤੇ ਉਹਨਾਂ ਵਿਚਲੀ ਪਰੰਪਰਾ, ਸਾਂਝ, ਵੱਖਰਤਾਵਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਰੂਪਾਂਤਰਨ ਹੋਇਆ ਹੈ ਉਸ ਨੂੰ ਸਮਝਿਆ ਗਿਆ ਕਿ ਜਿਵੇਂ ਲੋਕ ਤਮਾਸ਼ਿਆਂ ਵਿੱਚੋਂ ਬਾਂਦਰ ਅਤੇ ਬਾਂਦਰੀ ਦੇ ਤਮਾਸ਼ੇ ਵਿੱਚ ਜਦੋਂ ਬਾਂਦਰੀ ਬਾਂਦਰ ਦੇ ਨਾਲ ਨਾਰਾਜ਼ ਹੋ ਜਾਂਦੀ ਹੈ ਤਾਂ ਬਾਂਦਰ ਵੱਲੋਂ ਉਸ ਨੂੰ ਮਨਾਏ ਜਾਣ ਵਾਲਾ ਦ੍ਰਿਸ਼ ਮਨੋਰੰਜਕ। ਤੋਂ ਰੱਸੀ ਨਾਚ ਤਮਾਸ਼ੇ ਦੇ ਵਿੱਚ ਇੱਕ ਨਟੀ ਪਤਲੀ ਜਿਹੀ ਰੱਸੀ ਉੱਤੇ ਚੱਲਦੀ ਹੈ ਤਾਂ ਮਨੁੱਖ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਆ ਕਿ ਜੇਕਰ ਮਨੁੱਖ ਦੇ ਅੰਦਰ ਲਗਨ ਦੀ ਭਾਵਨਾ। ਤੇ ਇਸੇ ਤਰ੍ਹਾਂ ਹੀ ਭੰਗੜੇ ਦੇ ਵਿੱਚ ਜਿਹੜੇ ਗੱਭਰੂ ਹੁੰਦੇ ਹਨ ਉਹ ਭੰਗੜੇ ਦੀਆਂ ਅਦਾਵਾਂ ਦੇ ਨਾਲ ਜਿਹੜਾ ਹੈ ਪੰਜਾਬੀ ਸੱਭਿਆਚਾਰਕ ਨੂੰ ਚਿੰਨ੍ਹਿਤ ਕਰਦੇ ਹਨ। ਹਰਿਆਣਾ ਦੇ ਵਿੱਚੋਂ ਇੱਕ ਲੋਕ ਨਾਚ ਔਰਤਾਂ ਦਾ ਇਕੱਤਰ ਕੀਤਾ ਗਿਆ ਜੋ ਕਿ ਖੋੜਾ ਖੋੜੀ ਅਤੇ ਲੋਕ ਨਾਟਾਂ ਵਿੱਚੋਂ ਰਾਮਲੀਲਾ ਅਤੇ ਰਾਸਲੀਲਾ ਔਰ ਦੋਨੋਂ ਹੀ ਇੱਕ ਧਾਰਮਿਕ ਮੰਚ ਦੇ ਨਾਲ ਜੁੜੇ। ਸਤਿ ਸ਼੍ਰੀ ਅਕਾਲ ਜੀ, ਮੈਂ ਗੰਗਾ ਡਿਗਰੀ ਕਾਲਜ ਢਾਬੀ ਗੁਜਰਾਂ ਤੋਂ Dr.Harwinder ਕੌਰ। ਇਸ ਗਰੁੱਪ ਦੇ ਨਿਰਮਾਤਾ professor Paramjit Singh Randhawa ji, doctor Hira Singh, Khalsa college Amritsar, vice chancellor Khalsa college Amritsar doctor Mahal Singh ji ਨੂੰ ਵਧਾਈ ਦਿੰਦੀ ਹਾਂ ਕਿ ਆਪ ਜੀ ਨੇ ਬੜਾ ਹੀ ਸੁਚੱਜਾ ਅਤੇ ਲਾਹੇਵੰਦ ਕਾਰਜ ਆਰੰਭ ਕੀਤਾ ਹੈ ਅਤੇ ਇਹ ਕਾਰਜ ਪੰਜਾਬੀ ਦੀ ਪੜ੍ਹਾਈ ਕਰ ਰਹੇ ਵਿਦਿਆਰਥੀਆਂ ਅਤੇ ਅਧਿਆਪਕਾਂ ਦੇ ਲਈ ਵੀ ਸਿਖਲਾਈ ਦਾ ਕੰਮ ਕਰੇਗਾ।
ਮੈਂ ਸੁਣਿਆ ਹੈ ਕਿ ਇਸ ਗਰੁੱਪ ਨੂੰ ਜਥੇਬੰਦਕ ਗਰੁੱਪ ਬਣਾਇਆ ਜਾਵੇਗਾ, ਜੋ punjabi sahit ਅਕਾਦਮੀ ਵਾਂਗ ਬੁਲੰਦੀਆਂ ਨੂੰ ਛੂਵੇਗਾ। ਇਸ ਗਰੁੱਪ ਦੇ ਵਿੱਚ ਜੋ ਵੀਡੀਓ ਸਾਂਝੀਆਂ ਕੀਤੀਆਂ ਜਾਂਦੀਆਂ ਹਨ, ਉਹ ਮੈਨੂੰ ਬਹੁਤ ਹੀ ਵਧੀਆ ਲੱਗਦੀਆਂ ਹਨ। ਦੋਸਤੋ, ਮੇਰਾ YouTube ਤੇ ਚੈਨਲ ਹੈ ਜੋ ਕਿ Dr.Harwinder Kaur Punjabi ਦੇ ਨਾਂ ਤੋਂ ਹੈ। ਮੈਂ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਜੀ ਨੂੰ ਬੇਨਤੀ ਕਰਾਂਗੀ ਕਿ ਆਪ ਜੀ ਆਪਣੇ ਚੈਨਲ ਦੇ ਡਿਸਕ੍ਰਿਪਸ਼ਨ ਦੇ ਵਿੱਚ ਮੇਰੇ ਚੈਨਲ ਦਾ ਵੀ ਲਿੰਕ ਪਾ ਦਵੋ, ਤਾਂ ਕਿ ਤੁਹਾਡੀ ਪਹੁੰਚ ਮੇਰੇ ਚੈਨਲ ਤੱਕ ਵੀ ਹੋ ਜਾਵੇ। ਮੈਂ ਇਹ ਚੈਨਲ ਇਸ ਕਾਰਨ ਬਣਾਇਆ ਕਿਉਂਕਿ ਮੈਂ ਮਹਿਸੂਸ ਕੀਤਾ ਕਿ punjabi YouTube ਅਤੇ Google ਦੀ ਸਰਚ ਵਿੱਚ ਵਧੇਰੇ ਹੋਣੀ ਚਾਹੀਦੀ ਹੈ। ਇਹਨਾਂ ਚੈਨਲਾਂ ਤੋਂ ਭਾਵੇਂ ਸਾਨੂੰ ਕੋਈ ਆਰਥਿਕ ਲਾਭ ਨਹੀਂ ਹੁੰਦਾ, ਪਰ ਸਾਡੀ punjabi bhasha ਅਤੇ ਸਾਹਿਤ ਪ੍ਰਤੀ ਤ੍ਰਿਪਤੀ ਜ਼ਰੂਰ ਹੁੰਦੀ ਹੈ। ਤੇ ਅੱਜ ਮੇਰਾ ਵੀ ਦਿਲ ਕੀਤਾ ਹੈ ਕਿ ਮੈਂ ਵੀ ਆਪਣੇ PhD ਦੇ ਥੀਸਿਸ ਨੂੰ ਆਪ ਜੀ ਦੇ ਨਾਲ ਸਾਂਝਾ ਕਰਾਂ ਅਤੇ ਇਸ ਸੰਵਾਦ ਦੀ ਕੜੀ ਨੂੰ ਅੱਗੇ ਤੋਰਾਂ। ਮੇਰੇ PhD ਦੇ ਥੀਸਿਸ ਦਾ ਵਿਸ਼ਾ ਪੰਜਾਬ ਅਤੇ ਹਰਿਆਣਾ ਦੇ ਲੋਕ ਮਨੋਰੰਜਨ ਦੇ ਰੂਪਾਂ ਦਾ ਲੋਕਧਾਰਾਈ ਅਧਿਐਨ ਹੈ, ਜੋ ਪੰਜਾਬ ਅਤੇ ਹਰਿਆਣਾ ਦੀ ਹੱਦ ਨਾਲ ਲੱਗਦੇ ਇਲਾਕਿਆਂ ਵਿੱਚੋਂ ਇਕੱਤਰ ਕੀਤੇ ਗਏ ਹਨ। ਪੰਜਾਬ ਦੇ ਇਲਾਕੇ ਖਨੌਰੀ, ਪਾਤੜਾਂ, ਸਮਾਣਾ, patiala ਅਤੇ ਰਾਜਪੁਰਾ ਹਨ। ਹਰਿਆਣਾ ਦੇ ਇਲਾਕੇ ਕੈਥਲ, ਪਿਹੋਵਾ, ਕੁਰੂਕਸ਼ੇਤਰ, ਅੰਬਾਲਾ ਅਤੇ ਟੋਹਾਣਾ ਹੈ। ਪੰਜਾਬ ਅਤੇ ਹਰਿਆਣਾ ਲੰਮੇ ਸਮੇਂ ਤੋਂ ਇੱਕੋ ਭਾਸ਼ਾਈ ਸੱਭਿਆਚਾਰਕ ਖੇਤਰ ਰਹੇ ਹਨ। ਜਦੋਂ 1 ਨਵੰਬਰ 1966 ਨੂੰ ਇਹਨਾਂ ਦੀ ਸੂਬੇ ਦੇ ਤੌਰ ਤੇ ਵੰਡ ਕੀਤੀ ਗਈ ਤਾਂ ਦੋਵੇਂ ਵੱਖੋ ਵੱਖਰੇ ਭਾਸ਼ਾਈ ਖੇਤਰ ਬਣ ਗਏ ਅਤੇ ਇਹਨਾਂ ਦੇ ਮਨੋਰੰਜਨ ਦੇ ਸਾਧਨ ਵੀ ਵੱਖ-ਵੱਖ ਹੋ ਗਏ। ਇਹ ਮਨੋਰੰਜਨ ਦੇ ਸਾਧਨ ਭਾਵੇਂ ਵੱਖਰੇ ਹੋ ਗਏ, ਪਰ ਇਹਨਾਂ ਦੇ ਵਿਚਲੀ ਸਾਂਝ ਅੱਜ ਵੀ ਪੁਰਾਣੇ ਪੰਜਾਬ ਦੀ ਪਰੰਪਰਾ ਨੂੰ ਦਰਸਾਉਂਦੀ ਹੈ। ਲੋਕ ਮਨੋਰੰਜਨ ਦੇ ਜੋ ਸਾਧਨ ਇਹਨਾਂ ਖਿੱਤਿਆਂ ਦੇ ਵਿੱਚੋਂ ਇਕੱਤਰ ਕੀਤੇ ਗਏ, ਉਹਨਾਂ ਵਿੱਚੋਂ ਲੋਕ ਨਾਟ, ਲੋਕ ਤਮਾਸ਼ੇ, ਲੋਕ ਸਾਜ਼, ਲੋਕ ਖੇਡਾਂ, ਲੋਕ ਗੀਤ ਅਤੇ ਮੇਲੇ ਅਤੇ ਤਿਉਹਾਰ ਆਦਿ ਇਕੱਤਰ ਕੀਤੇ ਗਏ ਅਤੇ ਉਹਨਾਂ ਵਿਚਲੀ ਪਰੰਪਰਾ, ਸਾਂਝ, ਵੱਖਰਤਾਵਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਰੂਪਾਂਤਰਨ ਹੋਇਆ ਹੈ, ਉਸ ਨੂੰ ਸਮਝਿਆ ਗਿਆ।
ਤਾਂ ਜਿਸ ਆਧਾਰ ਤੇ ਕਈ ਤੱਥ ਸਾਹਮਣੇ ਆਏ ਕਿ ਜਿਵੇਂ ਲੋਕ ਤਮਾਸ਼ਿਆਂ ਵਿੱਚੋਂ ਬਾਂਦਰ ਅਤੇ ਬਾਂਦਰੀ ਦੇ ਤਮਾਸ਼ੇ ਵਿੱਚ ਜਦੋਂ ਬਾਂਦਰੀ ਬਾਂਦਰ ਦੇ ਨਾਲ ਨਾਰਾਜ਼ ਹੋ ਜਾਂਦੀ ਹੈ, ਤਾਂ ਬਾਂਦਰ ਵੱਲੋਂ ਉਸ ਨੂੰ ਮਨਾਏ ਜਾਣ ਵਾਲਾ ਦ੍ਰਿਸ਼ ਮਨੋਰੰਜਕ ਹੋਣ ਦੇ ਨਾਲ ਨਾਲ ਸਾਡੀ ਮਾਨਸਿਕ ਅਤੇ ਬੌਧਿਕ ਵਿਕਾਸ ਦੇ ਵਿੱਚ ਵੀ ਯੋਗਦਾਨ ਪਾਉਂਦਾ ਹੈ। ਮਨੁੱਖ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਕਿਵੇਂ ਆਪਣੇ ਰਿਸ਼ਤਿਆਂ ਵਿਚਲੇ ਮਨ ਮਿਟਾਵ ਨੂੰ ਖਤਮ ਕਰਕੇ ਆਪਣੇ ਗ੍ਰਹਿਸਥ ਜੀਵਨ ਨੂੰ ਸਹੀ ਬਣਾਇਆ ਜਾ ਸਕਦਾ ਹੈ। ਇਸੇ ਤਰ੍ਹਾਂ ਜਦੋਂ ਰੱਸੀ ਨਾਚ ਤਮਾਸ਼ੇ ਦੇ ਵਿੱਚ ਇੱਕ ਨਟੀ ਪਤਲੀ ਜਿਹੀ ਰੱਸੀ ਉੱਤੇ ਚੱਲਦੀ ਹੈ, ਤਾਂ ਮਨੁੱਖ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਆ ਕਿ ਜੇਕਰ ਮਨੁੱਖ ਦੇ ਅੰਦਰ ਲਗਨ ਦੀ ਭਾਵਨਾ ਹੋਵੇ, ਅੱਗੇ ਵਧਣ ਦੀ ਭਾਵਨਾ ਹੋਵੇ, ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਹਰ ਹਾਲ ਦੇ ਵਿੱਚ ਸਫਲਤਾ ਹਾਸਲ ਕਰ ਸਕਦਾ ਹੈ। ਇਸੇ ਤਰ੍ਹਾਂ ਲੋਕ ਤਮਾਸ਼ਿਆਂ ਤੋਂ ਬਿਨਾਂ ਜਿਵੇਂ ਕਿ ਆ ਗਿਆ ਕਿ ਲੋਕ ਨਾਚ ਆ ਗਏ, ਤਾਂ ਲੋਕ ਨਾਚਾਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਔਰਤਾਂ ਜਿਹੜੀਆਂ ਹਨ ਆਪਣੇ ਮਨ ਦੇ ਭਾਵਾਂ ਨੂੰ ਕਿਵੇਂ ਖੁੱਲ੍ਹੇ ਬਿਆਨ ਕਰਦੀਆਂ ਹਨ। ਉਹਨਾਂ ਦੇ ਆਪਸੀ ਰਿਸ਼ਤਿਆਂ ਵਿਚਲੇ ਜੋ ਮਨ ਮਿਟਾਵ ਹੁੰਦੇ ਹਨ, ਘਰ ਦੇ ਵਿੱਚ ਜੋ ਨਣਦ ਦਾ, ਕੋਈ ਜਠਾਣੀ ਦਾ, ਦਰਾਣੀ ਦਾ ਜਾਂ ਭੈਣ ਭਰਾਵਾਂ ਦਾ ਜੋ ਰਿਸ਼ਤਾ ਹੁੰਦਾ ਹੈ, ਉਹ ਬੋਲੀਆਂ ਦੇ ਮਾਧਿਅਮ ਰਾਹੀਂ, ਆਪਣੀਆਂ ਅਦਾਵਾਂ ਦੇ ਮਾਧਿਅਮ ਰਾਹੀਂ ਪ੍ਰਗਟ ਕਰਦੀਆਂ ਹਨ। ਤੇ ਇਸੇ ਤਰ੍ਹਾਂ ਹੀ ਭੰਗੜੇ ਦੇ ਵਿੱਚ ਜਿਹੜੇ ਗੱਭਰੂ ਹੁੰਦੇ ਹਨ, ਉਹ ਭੰਗੜੇ ਦੀਆਂ ਅਦਾਵਾਂ ਦੇ ਨਾਲ ਜਿਹੜਾ ਹੈ ਪੰਜਾਬੀ ਸੱਭਿਆਚਾਰਕ ਨੂੰ ਚਿੰਨ੍ਹਿਤ ਕਰਦੇ ਹਨ। ਹਰਿਆਣਾ ਦੇ ਵਿੱਚੋਂ ਇੱਕ ਲੋਕ ਨਾਚ ਔਰਤਾਂ ਦਾ ਇਕੱਤਰ ਕੀਤਾ ਗਿਆ, ਜੋ ਕਿ ਖੋੜਾ ਖੋੜੀ ਅਤੇ ਬੋਕੜਾ ਲੋਕ ਨਾਚ ਉਹਨੂੰ ਕਿਹਾ ਜਾਂਦਾ ਹੈ। ਇਹ ਲੋਕ ਨਾਚ ਔਰਤਾਂ ਵਿਆਹ ਸ਼ਾਦੀ ਦੇ ਮੌਕੇ ਉੱਤੇ ਨੱਚਦੀਆਂ ਹਨ। ਤਾਂ ਇਹਦੇ ਵਿੱਚ ਔਰਤਾਂ ਇਸ ਲੋਕ ਨਾਚ ਵਿੱਚ ਆਪਣੀ ਖੁਸ਼ੀ ਦਾ ਪ੍ਰਗਟਾਵਾ ਕਰਦੀਆਂ ਹਨ, ਜੋ ਉਹਨਾਂ ਦੇ ਮਨੋਰੰਜਨ ਦਾ ਪ੍ਰਮੁੱਖ ਸਾਧਨ ਹੁੰਦਾ ਹੈ। ਇਸ ਵਿੱਚ ਇੱਕ ਕੁੜੀ ਜਿਹੜੀ ਹੈ ਉਹ ਦੁੱਲ੍ਹੇ ਦਾ ਅਤੇ ਇੱਕ ਕੁੜੀ ਦੁਲਹਨ ਦਾ ਰੂਪ ਧਾਰਨ ਕਰਦੀ ਹੈ। ਉਹਨਾਂ ਦਾ ਆਪਸ ਦੇ ਵਿੱਚ ਵਿਆਹ ਕੀਤਾ ਜਾਂਦਾ ਹੈ, ਜੋ ਕਿ ਗ੍ਰਹਿਸਥ ਜੀਵਨ ਦਾ ਪ੍ਰਮਾਣ ਹੁੰਦੀਆਂ ਹਨ। ਇਸ ਤੋਂ ਬਿਨਾਂ ਜੋ ਲੋਕ ਗੀਤ ਹੁੰਦੇ ਹਨ, ਉਹ ਸਮੂਹ ਦੀਆਂ ਭਾਵਨਾਵਾਂ ਦਾ ਪ੍ਰਗਟਾਵਾ ਹੁੰਦੇ ਹਨ। ਲੋਕ ਗੀਤਾਂ ਦੇ ਮਾਧਿਅਮ ਰਾਹੀਂ ਮਨੁੱਖ ਆਪਣੇ ਮਨੋਭਾਵਾਂ ਨੂੰ, ਆਪਣੀਆਂ ਖੁਸ਼ੀਆਂ ਨੂੰ, ਆਪਣੀਆਂ ਗਮੀਆਂ ਨੂੰ ਪ੍ਰਗਟਾਉਂਦਾ ਹੈ। ਔਰ ਇਸ ਤੋਂ ਬਿਨਾਂ ਲੋਕ ਨਾਟਾਂ ਵਿੱਚੋਂ ਰਾਮਲੀਲਾ ਅਤੇ ਰਾਸਲੀਲਾ, ਔਰ ਦੋਨੋਂ ਹੀ ਇੱਕ ਧਾਰਮਿਕ ਮੰਚ ਦੇ ਨਾਲ ਜੁੜੇ ਹੋਏ ਹਨ। ਔਰ ਪੰਜਾਬ ਅਤੇ ਹਰਿਆਣਾ ਦੇ ਵਿੱਚ ਰਾਮਲੀਲਾ ਅਤੇ ਰਾਸਲੀਲਾ ਜੋ ਹੈ ਨੈਤਿਕ ਕਦਰਾਂ ਕੀਮਤਾਂ ਦੇ ਨਾਲ ਵੀ ਜੁੜੀ ਹੋਈ ਹੈ ਔਰ ਮਨੁੱਖ ਨੂੰ ਇਕੱਠੇ ਰਹਿਣ ਦਾ ਸੰਦੇਸ਼ ਵੀ ਦਿੰਦੇ ਹਨ, ਕਿਉਂਕਿ ਇਸ ਵਿੱਚ ਹਰ ਧਰਮ, ਹਰ ਜਾਤ ਦੇ ਲੋਕ ਇਕੱਠੇ ਬੈਠ ਕੇ ਇਹਨਾਂ ਦਾ ਆਨੰਦ ਮਾਣਦੇ ਹਨ। ਤੇ ਰਾਮਲੀਲਾ ਜੋ ਹੈ, ਜੋ ਪੰਜਾਬ ਦੇ ਵਿੱਚ ਲਾਈ ਜਾਂਦੀ ਹੈ, ਉਹਦੇ ਵਿੱਚ ਰਾਮ ਦੀ ਕਥਾ ਦਾ ਪ੍ਰਗਟਾਵਾ ਕੀਤਾ ਜਾਂਦਾ ਹੈ ਸਿਰਫ। ਪਰ ਜੋ ਰਾਮਲੀਲਾ ਹਰਿਆਣੇ ਦੇ ਵਿੱਚ ਲਗਾਈ ਜਾਂਦੀ ਹੈ, ਉਸ ਵਿੱਚ ਰਾਮ ਦੀ ਕਥਾ ਦੇ ਨਾਲ ਨਾਲ ਬਰਾਬਰ ਰੂਪ ਵਿੱਚ ਦੇਵੀ ਦੇਵਤਿਆਂ ਦੀ ਕਥਾ ਵੀ ਜਿਹੜੀ ਹੈ ਉਹ ਚਲਾਈ ਜਾਂਦੀ ਹੈ। ਤੇ ਉਸ ਵਿੱਚ ਇੱਕ ਹੋਰ ਗੱਲ ਦੇਖਣ ਨੂੰ ਆਈ ਕਿ ਜਿਸ ਦਿਨ ਸੀਤਾ ਦਾ ਵਿਆਹ ਕੀਤਾ ਜਾਂਦਾ ਹੈ ਰਾਮਲੀਲਾ ਦੇ ਵਿੱਚ, ਤਾਂ ਉਸ ਦਿਨ ਉਹ ਕੁੜੀਆਂ ਦਾ ਵਿਆਹ ਵੀ ਕਰਦੇ ਹਨ, ਯਾਨੀ ਕਿ ਕੰਨਿਆਦਾਨ ਵੀ ਉਹਦੇ ਵਿੱਚ ਕੀਤਾ ਜਾਂਦਾ ਹੈ। ਤੇ ਇਸ ਤੋਂ ਬਿਨਾਂ ਲੋਕ ਮਨੋਰੰਜਨ ਦੇ ਹੋਰ ਵੀ ਰੂਪ ਜੋ ਸਾਡੇ ਸਾਹਮਣੇ ਆਏ ਹੈ, ਉਹਨਾਂ ਦੇ ਵਿੱਚ ਦੇਖਣ ਨੂੰ ਆਇਆ ਹੈ ਕਿ ਪੰਜਾਬ ਅਤੇ ਹਰਿਆਣਾ ਦੇ ਲੋਕ ਮਨੋਰੰਜਨ ਦੇ ਰੂਪ ਜਿਵੇਂ ਕਿ ਲੋਕ ਖੇਡਾਂ ਹਨ। ਲੋਕ ਖੇਡਾਂ ਤਕਰੀਬਨ ਪੰਜਾਬ ਅਤੇ ਹਰਿਆਣਾ ਦੀਆਂ ਵੱਖਰੀਆਂ ਹਨ, ਪਰ ਉਹਨਾਂ ਨੂੰ ਖੇਡਣ ਦੇ ਢੰਗ ਅਤੇ ਉਹਨਾਂ ਦੇ ਵਿੱਚ ਵਰਤੀ ਜਾਣ ਵਾਲੀ ਭਾਸ਼ਾ ਜੋ ਹੈ ਉਹ ਵੱਖਰੀ ਹੁੰਦੀ ਹੈ। ਲੋਕ ਮਨੋਰੰਜਨ ਦੇ ਇਹਨਾਂ ਸਾਧਨਾਂ ਦੇ ਵਿੱਚ ਸਮੇਂ ਦੇ ਮੁਤਾਬਕ ਜਿਹੜਾ ਹੈ ਬਦਲਾਵ ਦੇਖਣ ਨੂੰ ਮਿਲਿਆ ਹੈ। ਜਿਵੇਂ ਕਿ ਜਾਦੂ ਦਾ ਤਮਾਸ਼ਾ ਪਹਿਲਾਂ ਗਲੀਆਂ ਮੁਹੱਲਿਆਂ ਵਿੱਚ ਕੀਤਾ ਜਾਂਦਾ ਸੀਗਾ ਜਾਂ ਕਿਸੇ ਚੌਰਾਹੇ ਦੇ ਉੱਤੇ ਕੀਤਾ ਜਾਂਦਾ ਸੀਗਾ, ਪਰ ਅੱਜ ਦੇ ਸਮੇਂ ਇਹ ਵੱਡੇ ਰੂਪ ਵਿੱਚ ਇੱਕ ਪੈਲਸ ਬੁੱਕ ਕਰਵਾ ਕੇ ਜਾਦੂਗਰ ਜਿਹੜਾ ਹੈ ਜਾਦੂ ਦਾ ਤਮਾਸ਼ਾ ਕਰਨ ਲੱਗ ਪਏ ਹਨ। ਤੇ ਜਿਸ ਵਿੱਚ ਇੱਕ ਸੀਮਿਤ ਟਿਕਟ ਰੱਖੀ ਜਾਂਦੀ ਹੈ ਤੇ ਜੋ ਮਨੁੱਖ ਉਹ ਟਿਕਟ ਅਦਾ ਕਰਦਾ ਹੈ, ਉਹੀ ਮਨੁੱਖ ਜਿਹੜਾ ਹੈ ਉਹ ਮਨੋਰੰਜਨ ਕਰ ਪਾਉਂਦਾ ਹੈ। ਤਾਂ ਇਸੇ ਤਰ੍ਹਾਂ ਦੇਖਣ ਦੇ ਵਿੱਚ ਆਉਂਦਾ ਹੈ ਕਿ ਅਜੋਕੇ ਸਮੇਂ ਦੇ ਵਿੱਚ ਜਿਹੜੀ ਸਾਈਕਲ ਸਰਕਸ ਹੈ, ਉਹਦੇ ਵਿੱਚ ਪਹਿਲਾਂ ਛੋਟੇ-ਛੋਟੇ ਕਰਤੱਵ ਦਿਖਾਏ ਜਾਂਦੇ ਸੀਗੇ, ਪਰ ਹੁਣ ਮਨੋਰੰਜਨ ਦੇ ਅਨੇਕਾਂ ਸਾਧਨ ਆਉਣ ਕਰਕੇ ਸਾਈਕਲ ਸਰਕਸ ਵਾਲਿਆਂ ਨੇ ਵੀ ਆਪਣੀ ਇਹਦੇ ਵਿੱਚ ਅਨੇਕਾਂ ਹੀ ਹੋਰ ਜਿਹੜੇ ਹਨ ਮਨੋਰੰਜਨ ਦੇ ਰੂਪ ਸ਼ਾਮਿਲ ਕਰ ਲਏ ਹਨ, ਜੋ ਕਿ ਬੜੇ ਖਤਰਨਾਕ ਵੀ ਲੱਗਦੇ ਹਨ। ਜਦੋਂ ਮੈਂ ਉਹਨਾਂ ਦੇ ਨਾਲ ਇੰਟਰਵਿਊ ਕੀਤੀ ਤਾਂ ਮੈਨੂੰ ਪਤਾ ਲੱਗਾ ਕਿ ਕਿਵੇਂ ਉਹ ਸਰੀਏ ਨੂੰ ਵੀ, ਇੱਕ ਸਰੀਏ ਨੂੰ ਅੱਖ ਦੇ ਨਾਲ ਮੋੜ ਕੇ ਦਿਖਾਉਂਦੇ ਹਨ, ਕਿਵੇਂ ਜਿੰਦਾ ਛਿਪਕਲੀ ਨਿਗਲ ਜਾਂਦੇ ਹਨ। ਇੱਕ ਉਹਨਾਂ ਨੇ ਬਾਲਟੀ ਵਿੱਚ ਕੱਚ ਪਾਇਆ ਹੋਇਆ ਸੀਗਾ, ਤਾਂ ਉਹ ਕਹਿੰਦੇ ਕਿ ਉਹ ਕੱਚ ਨੂੰ ਵੀ ਜਿਹੜਾ ਹੈ ਖਾਇਆ ਜਾਂਦਾ ਹੈ, ਜਾਂ ਕੱਚ ਦੇ ਉੱਤੇ ਮਤਲਬ ਡਾਂਸ ਕਰਦੇ ਹਨ, ਟਿਊਬਾਂ ਇਕੱਠੀਆਂ ਕੀਤੀਆਂ ਹੋਈਆਂ ਸੀਗੀਆਂ। ਤਾਂ ਇਸ ਤਰ੍ਹਾਂ ਸਮੇਂ ਦੇ ਅਨੁਸਾਰ ਜਿਹੜਾ ਹੈ ਲੋਕ ਮਨੋਰੰਜਨ ਦੇ ਰੂਪਾਂ ਦੇ ਵਿੱਚ ਜਿਹੜਾ ਆ ਬਦਲਾਵ ਦੇਖਣ ਨੂੰ ਮਿਲਦਾ ਹੈ। ਤੇ ਇਸ ਤਰ੍ਹਾਂ ਪੰਜਾਬ ਅਤੇ ਹਰਿਆਣਾ ਦੇ ਇਹ ਲੋਕ ਮਨੋਰੰਜਨ ਦੇ ਰੂਪ ਹਨ, ਉਹ ਸਾਡੀ ਸਾਂਝ ਨੂੰ ਵੀ ਚਿੰਨ੍ਹਿਤ ਕਰਦੇ ਹਨ ਔਰ ਇਹਨਾਂ ਵਿਚਲਾ ਜੋ ਮਨੋਰੰਜਨ ਦਾ ਬਦਲਾਵ ਆਇਆ ਹੈ, ਉਸ ਬਦਲਾਵ ਨੂੰ ਵੀ ਇਸ ਵਿੱਚ ਚਿੰਨ੍ਹਿਤ ਕੀਤਾ ਜਾਂਦਾ ਹੈ। ਤਾਂ ਅੱਜ ਮੈਂ ਇਹ ਆਪਣਾ ਥੀਸਿਸ ਆਪ ਜੀ ਦੇ ਨਾਲ ਕੁਝ ਥੋੜ੍ਹਾ ਜਿਹਾ ਮਤਲਬ ਸਾਂਝਾ ਕੀਤਾ ਹੈ। ਤਾਂ ਅਸੰਭਵ ਨਹੀਂ ਹੈਗਾ ਕਿ ਜਿੰਨੀ ਖੋਜ ਆ ਉਹਨੂੰ ਮੈਂ ਆਪ ਜੀ ਦੇ ਨਾਲ ਸਾਂਝਾ ਕਰ ਸਕਾਂ। ਔਰ ਮੈਂ ਜੋ ਇਹ ਗਰੁੱਪ ਦੇ ਵਿੱਚ ਆਪਣੇ ਨਿਰਮਾਤਾ ਹਨ ਪ੍ਰੋਫੈਸਰ ਪਰਮਜੀਤ ਸਿੰਘ ਰੰਧਾਵਾ ਜੀ, ਉਹਨਾਂ ਦਾ ਸ਼ੁਕਰੀਆ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ ਅੱਜ ਇਸ ਮੰਚ ਦੇ ਨਾਲ ਜੁੜਨ ਦਾ ਮੌਕਾ ਦਿੱਤਾ ਹੈ। ਤੇ ਮੈਂ ਬਾਕੀ ਸਭ ਨੂੰ ਵੀ ਬੇਨਤੀ ਕਰਦੀ ਹਾਂ ਕਿ ਨਿਰਮਾਤਾ ਤਾਂ ਸਿਰਫ ਗਰੁੱਪ ਬਣਾ ਸਕਦਾ ਹੈ, ਤਾਂ ਇਸ ਗਰੁੱਪ ਨੂੰ ਅੱਗੇ ਚਲਾਉਣ ਦੀ ਜੋ ਜ਼ਿੰਮੇਵਾਰੀ ਹੈ ਉਹ ਸਾਡੀ ਸਭ ਦੀ ਹੈ। ਤਾਂ ਆਈਏ ਅਸੀਂ ਸਭ ਮਿਲ ਕੇ ਇਸ ਗਰੁੱਪ ਨੂੰ ਹੋਰ ਅੱਗੇ ਚਲਾਈਏ ਅਤੇ ਇਸ ਨੂੰ ਬੁਲੰਦੀਆਂ ਤੱਕ ਪਹੁੰਚਾਈਏ। ਧੰਨਵਾਦ ਜੀ।